ਇੱਕ ਵਾਰੀ ਦੱਸ ਦਿਓ, ਇੱਕ ਵਾਰੀ ਦੱਸ ਦਿਓ, ਚਲੇ ਜਾਣਗੇ ਸਾਰੇ।
ਜੇ ਤੁਸੀਂ ਪ੍ਰੈਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ।
ਅੱਛਾ, ਇੱਕ ਵਾਰੀ
ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਪੋਤਰੇ ਦਾ ਨਾਂ ਤੇ ਦੱਸ ਦੋ।
ਓ ਪਲੀਜ਼, ਓ ਪਲੀਜ਼ ਓਏ।
ਬਾਬੇ, ਪੋਤੇ ਦਾ ਨਾਂ ਦੱਸ ਦੋ।
ਤੁਸੀਂ ਨਾਂ ਦੱਸੋ ਕੀ ਹੈ ਜੀ? ਹਾਂਜੀ, ਨਾਂ ਦੱਸੋ ਕਦੋਂ।
ਆਨਵ ਗੁਰਸੇਵਕ ਸਿੰਘ।
ਹਾਂਜੀ, ਕਦੋਂ ਗਏ ਸੀ ਜੀ?
ਬਸ।
ਬਾਬਾ ਜੀ, ਬਾਬਾ ਜੀ, ਕਦੋਂ ਗਏ?
ਕਦੋਂ ਗਏ ਸੀ? ਹਾਂਜੀ।
ਬਾਬਾ ਜੀ, ਬਾਬਾ ਜੀ,
ਭਾਈ ਦੱਸੋ ਕਦੋਂ ਗਏ ਸੀ? ਕਦੋਂ ਗਏ ਸੀ?
ਪਲੀਜ਼ ਪਲੀਜ਼।
ਕਿੰਨੇ ਪੈਸੇ ਲ- ਲਗਾ ਲਗਾ ਕੇ ਗਏ ਆ?
ਨਹੀਂ, ਪੈਸੇ ਨਹੀਂ ਲੱਗ ਗਿਆ ਜੀ, ਫ੍ਰੀ ਗਿਆ ਜੀ।
ਅੱਛਾ, ਤੇ ਕਦੋਂ ਗਏ ਸੀ?
ਬਾਬਾ ਜੀ, ਸੁਣੋ ਸੁਣੋ, ਆਪਾਂ ਤੁਹਾਡੀ ਹੀ ਗੱਲ ਸੁਣੋ। ਬਾਬਾ ਜੀ,
ਇਹ ਮੀਡੀਆ ਇਸ਼ੂ ਨਹੀਂ ਬਣਾਉਣਾ ਚਾਹੁੰਦਾ।
ਨਹੀਂ ਨਹੀਂ,
ਮੀਡੀਆ
ਹੈਲਪ ਤਾਂ ਹੋਏਗੀ ਨਾ ਤੁਹਾਡੀ ਕੋਈ, ਕਰਨ ਜੋਗੇ ਹੈਗੇ ਆ।
ਨਹੀਂ ਨਹੀਂ, ਤੁਸੀਂ
ਬੜੀ ਖੁਸ਼ੀ ਆ ਜੀ।
ਬੱਚੇ ਦਾ ਨਾਮ ਤਾਂ ਦੱਸੋ।
ਯਾਰਾ ਇੱਕ ਸਵਾਲ ਵੀਹ ਵੀਹ ਵਾਰਾਂ ਵੀ ਕਰੀ ਜਾਂਦੇ ਜਰਾ, ਮੈਨੂੰ ਤਾਂ ਲੱਗਦਾ ਤੁਹਾਨੂੰ ਮੈਂ ਕਰਤਾ ਵਾ, ਹਿਰਾਸਤ ਚ ਲੈ ਲਿਆ ਵਾ। ਨਹੀਂ ਨਹੀਂ ਲੱਗਦਾ ਮੈਨੂੰ, ਤੁਸੀਂ ਚਾਰੇ ਪਾਸੇ ਘੇਰ ਲਿਆ ਤੁਸੀਂ ਆ ਮੀਡੀਆ ਵਾ। ਗਵਰਨਮੈਂਟ ਦੀ ਪਾਲਿਸੀ ਹੋਊਗੀ, ਅਸੀਂ ਉਹਨਾਂ ਬਿਲਕੁਲ ਸਹਿਮਤ ਹਾਂ, ਠੀਕ ਆ ਨਾ?
ਪਰ ਪਰ ਇਹ ਗੱਲਬਾਤ ਹੋਈ ਤੁਹਾਡੀ ਪ੍ਰਸ਼ਾਸਨ ਦੇ ਨਾਲ, ਕਿਸੇ ਦੇ ਨਾਲ?
ਨਹੀਂ, ਅਜੇ ਨਹੀਂ ਕੋਈ।
ਬੇਟਾ ਠੀਕ ਹੈ ਤੁਹਾਡਾ ਜੀ ਬਿਲਕੁਲ?
ਬਿਲਕੁਲ ਠੀਕ ਆ, ਚੜ੍ਹਦੀ ਕਲਾ ਜਾਓ ਜੀ ਉਹ।
ਪਰ
ਕਰਾ ਮੇਰੀ ਰਿਟਾਇਰਡ Inspector ਪੰਜਾਬ ਪੁਲਿਸ, ਸਮਝ
ਕੌਣ ਸੀ ਤੁਹਾਡਾ?
ਨਹੀਂ, ਜਾਣ ਕੇ ਤੁਹਾਡੇ ਕੋਲ ਹੈਗੀ ਆ।
ਨਹੀਂ
ਇੱਕ ਹੀ ਦੱਸ ਦਿਓ ਸਾਰੇ ਪਿੱਛੇ ਸਾਡੀ।
ਮਾੜਾ ਨਾਂ ਦੱਸ ਦਿਓ ਬੱਚੇ ਦਾ, ਜੋ ਥੋੜੀ ਡਿਟੇਲ ਦੇ ਦਿਓ, ਥੋੜੀ।
ਮੇਰੀ ਗੱਲ ਸੁਣੋ, ਜਾਣਾ, ਮੇਰੀ ਗੱਲ ਸੁਣੋ, ਮੈਂ ਪ੍ਰੈਸ ਰਿਪੋਰਟ ਦੇਣਾ ਤੇ ਮੈਂ ਮੈਨੂੰ ਤੁਸੀਂ ਅੰਦਰ ਕਰਾਉਣਾ ਹੁਣ ਤਾਂ। ਮੈਨੂੰ ਇਹ ਗੱਲ ਸੁਣ ਲਓ
ਤੁਹਾਡੇ
ਆਪਣੇ ਨਾਲ ਦੇ ਪ੍ਰੈਸ ਰਿਪੋਰਟਰਾਂ ਕੋਲ ਪੁੱਛ ਲਓ, ਉਹ ਉਹ ਤੁਹਾਡੇ ਤੋਂ
ਦੁਬਾਰਾ ਦੱਸ ਦਿਓ, ਇੱਕ ਵਾਰੀ ਦੱਸ ਦਿਓ।
ਯਾਰ ਉਹ ਮੈਨੂੰ
ਇੱਕ ਵਾਰੀ ਭਾਜੀ, ਇੱਕ ਵਾਰੀ।
ਮੈਂ ਤੇ ਆਦੀਵਾਸੀ।
ਕਿੱਦਾਂ ਭੇਜਿਆ ਸੀ?
ਓਏ, ਉਹ ਮੈਂ ਅੰਮ੍ਰਿਤਸਰ ਦਾ ਵਾਸੀ ਹਾਂ ਜੀ, ਬਸ।
ਤੁਹਾਡਾ ਕਿੰਨੀ ਦੇਰ ਪਹਿਲਾਂ ਗਿਆ
ਉਹ ਜੀ ਮੈਂ ਅੱਗੇ ਸਾਰਾ ਤੁਹਾਡੇ ਕੋਲ ਡਿਬੇਟ ਹੈਗੀ ਆ। ਤੁਹਾਡੇ ਇੱਕ ਦੋ ਪ੍ਰੈਸ ਰਿਪੋਰਟਰ ਨੂੰ ਪਤਾ ਵਾ।
ਅੱਛਾ, ਇੱਕ ਵਾਰੀ ਦੱਸ ਦਿਓ, ਇੱਕ ਵਾਰੀ ਦੱਸ ਦਿਓ, ਚਲੇ ਜਾਣਗੇ ਸਾਰੇ।
ਜੇ ਤੁਸੀਂ ਪ੍ਰੈਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ।
ਅੱਛਾ, ਇੱਕ ਵਾਰੀ
ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਪੋਤਰੇ ਦਾ ਨਾਂ ਤੇ ਦੱਸ ਦੋ।
ਓ ਪਲੀਜ਼, ਓ ਪਲੀਜ਼ ਓਏ।
ਬਾਬੇ, ਪੋਤੇ ਦਾ ਨਾਂ ਦੱਸ ਦੋ।
ਤੁਸੀਂ ਨਾਂ ਦੱਸੋ ਕੀ ਹੈ ਜੀ? ਹਾਂਜੀ, ਨਾਂ ਦੱਸੋ ਕਦੋਂ।
ਆਨਵ ਗੁਰਸੇਵਕ ਸਿੰਘ।
ਹਾਂਜੀ, ਕਦੋਂ ਗਏ ਸੀ ਜੀ?
ਬਸ।
ਬਾਬਾ ਜੀ, ਬਾਬਾ ਜੀ, ਕਦੋਂ ਗਏ?
ਕਦੋਂ ਗਏ ਸੀ? ਹਾਂਜੀ।
ਬਾਬਾ ਜੀ, ਬਾਬਾ ਜੀ,
ਭਾਈ ਦੱਸੋ ਕਦੋਂ ਗਏ ਸੀ? ਕਦੋਂ ਗਏ ਸੀ?
ਪਲੀਜ਼ ਪਲੀਜ਼।
ਕਿੰਨੇ ਪੈਸੇ ਲ- ਲਗਾ ਲਗਾ ਕੇ ਗਏ ਆ?
ਨਹੀਂ, ਪੈਸੇ ਨਹੀਂ ਲੱਗ ਗਿਆ ਜੀ, ਫ੍ਰੀ ਗਿਆ ਜੀ।
ਅੱਛਾ, ਤੇ ਕਦੋਂ ਗਏ ਸੀ?
ਬਾਬਾ ਜੀ, ਸੁਣੋ ਸੁਣੋ, ਆਪਾਂ ਤੁਹਾਡੀ ਹੀ ਗੱਲ ਸੁਣੋ। ਬਾਬਾ ਜੀ,
ਇਹ ਮੀਡੀਆ ਇਸ਼ੂ ਨਹੀਂ ਬਣਾਉਣਾ ਚਾਹੁੰਦਾ।
ਨਹੀਂ ਨਹੀਂ,
ਮੀਡੀਆ ਹੈਲਪ ਤਾਂ ਹੋਏਗੀ ਨਾ ਤੁਹਾਡੀ ਕੋਈ।
ਕਰਨ ਜੋਗੇ ਹੈਗੇ ਆ।
ਤੁਸੀਂ
ਬੜੀ ਖੁਸ਼ੀ ਆ ਜੀ।
ਤੇ ਕੀ ਨਾਂ ਦੱਸੋ ਨਾ, ਕੀ ਹੋਇਆ? ਬੱਚੇ ਦਾ ਨਾਮ ਤਾਂ ਦੱਸੋ।
ਯਾਰਾ ਇੱਕ ਸਵਾਲ ਵੀਹ ਵੀਹ ਵਾਰਾਂ ਵੀ ਕਰੀ ਜਾਂਦੇ ਜਰਾ, ਮੈਨੂੰ ਤਾਂ ਲੱਗਦਾ ਤੁਹਾਨੂੰ ਮੈਂ ਕਰਤਾ ਵਾ, ਹਿਰਾਸਤ ਚ ਲੈ ਲਿਆ ਵਾ। ਨਹੀਂ ਨਹੀਂ ਲੱਗਦਾ ਮੈਨੂੰ, ਤੁਸੀਂ ਚਾਰੇ ਪਾਸੇ ਘੇਰ ਲਿਆ ਤੁਸੀਂ ਆ ਮੀਡੀਆ ਵਾ। ਗਵਰਨਮੈਂਟ ਦੀ ਪਾਲਿਸੀ ਹੋਊਗੀ, ਅਸੀਂ ਉਹਨਾਂ ਬਿਲਕੁਲ ਸਹਿਮਤ ਹਾਂ, ਠੀਕ ਹੈ ਨਾ?
ਪਰ ਪਰ ਇਹ ਗੱਲਬਾਤ ਹੋਈ ਤੁਹਾਡੀ ਪ੍ਰਸ਼ਾਸਨ ਦੇ ਨਾਲ, ਕਿਸੇ ਦੇ ਨਾਲ?
ਨਹੀਂ, ਅਜੇ ਨਹੀਂ ਕੋਈ।
ਬੇਟਾ ਠੀਕ ਹੈ ਤੁਹਾਡਾ ਜੀ ਬਿਲਕੁਲ?
ਬਿਲਕੁਲ ਠੀਕ ਆ, ਚੜ੍ਹਦੀ ਕਲਾ ਜਾਓ ਜੀ।
ਪਰ
ਰਿਟਾਇਰਡ Inspector ਪੰਜਾਬ ਪੁਲਿਸ, ਸਮਝ
ਕੌਣ ਸੀ ਤੁਹਾਡਾ?
ਨਹੀਂ, ਜਾਣਕਾਰੀ ਤੁਹਾਡੇ ਕੋਲ ਹੈਗੀ ਆ।
ਨਹੀਂ ਹੈਗੀ ਨਾ।
ਇੱਕ ਹੀ ਦੱਸ ਦਿਓ ਸਾਰੇ ਪਿੱਛੇ ਸਾਡੀ।
ਮਾੜਾ ਨਾਂ ਦੱਸ ਦਿਓ ਬੱਚੇ ਦਾ, ਜੋ ਥੋੜੀ ਡਿਟੇਲ ਦੇ ਦਿਓ। ਥੋੜੀ ਡਿਟੇਲ ਦੇ ਦਿਓ ਥੋੜੀ।
ਮੇਰੀ ਗੱਲ ਸੁਣੋ, ਜਾਣਾ, ਮੇਰੀ ਗੱਲ ਸੁਣੋ, ਮੈਂ ਪ੍ਰੈਸ ਰਿਪੋਰਟ ਦੇਣਾ ਤੇ ਮੈਂ ਮੈਨੂੰ ਤੂੰ ਅੰਦਰ ਕਰਾਉਣਾ ਹੁਣ ਤਾਂ। ਮੈਨੂੰ ਇਹ ਗੱਲ ਸੁਣ ਲਓ।
ਤੁਹਾਡੇ ਨਾਲ।
ਆਪਣੇ ਨਾਲ ਦੇ ਪ੍ਰੈਸ ਰਿਪੋਰਟਰਾਂ ਕੋਲ ਉਹ ਤੁਹਾਡੇ ਕੋਲ
ਦੁਬਾਰਾ ਦੱਸ ਦਿਓ, ਇੱਕ ਵਾਰੀ ਦੱਸ ਦਿਓ।
ਯਾਰ ਉਹ ਮੈਨੂੰ
ਇੱਕੋ ਵਾਰੀ ਭਾਜੀ, ਇੱਕੋ ਵਾਰੀ।
ਮੈਂ ਤੇ ਆਦੀਵਾਸੀ।
ਕਿੰਨੀ ਦੇਰ ਪਹਿਲਾਂ ਗਿਆ ਜੀ?
ਓਏ, ਉਹ ਮੈਂ ਅੰਮ੍ਰਿਤਸਰ ਦਾ ਵਾਸੀ ਹਾਂ ਜੀ, ਬਸ।
ਤੁਹਾਡਾ ਕਿੰਨੀ ਦੇਰ ਪਹਿਲਾਂ ਗਿਆ ਜੀ?
ਉਹ ਜੀ ਮੈਂ ਅੱਗੇ ਸਾਰਾ ਤੁਹਾਡੇ ਕੋਲ ਡਿਬੇਟ ਹੈਗੀ, ਤੁਹਾਡੇ ਇੱਕ ਦਾ ਪ੍ਰੈਸ ਰਿਪੋਰਟਰ ਨੂੰ ਪਤਾ ਵਾ।
ਇੱਕ ਵਾਰੀ ਦੱਸ ਦਿਓ, ਇੱਕ ਵਾਰੀ ਦੱਸ ਦਿਓ, ਚਲੇ ਜਾਣਗੇ ਸਾਰੇ।
ਜੇ ਤੁਸੀਂ ਪ੍ਰੈਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਪੋਤਰੇ ਦਾ ਨਾਂ ਤੇ ਦੱਸ ਦਿਓ।
ਓ ਪਲੀਜ਼, ਓ ਪਲੀਜ਼ ਓਏ।
ਬਾਬੇ, ਪੋਤੇ ਦਾ ਨਾਂ ਦੱਸ ਦਿਓ।
ਤੁਸੀਂ ਨਾਂ ਦੱਸੋ ਕੀ ਹੈ? ਹਾਂਜੀ,
ਆਨਵ ਗੁਰਸੇਵਕ ਸਿੰਘ, ਬਸ।
ਕਦੋਂ ਗਏ ਸੀ ਜੀ?
ਬਾਬਾ ਜੀ, ਕਦੋਂ ਬਾਬਾ ਜੀ, ਬਾਬਾ ਜੀ।
ਕਦੋਂ ਗਏ ਸੀ? ਹਾਂਜੀ। ਭਾਈ ਦੱਸੋ, ਕਦੋਂ ਗਏ ਸੀ?
ਪਲੀਜ਼।
ਕਦੋਂ ਗਏ ਸੀ? ਕਿੰਨੇ ਪੈਸੇ ਲ- ਲਗਾ ਲਗਾ ਕੇ ਗਏ?
ਨਹੀਂ, ਪੈਸੇ ਨਹੀਂ ਲੱਗ ਗਿਆ ਜੀ, ਫ੍ਰੀ ਗਿਆ ਜੀ।
ਅੱਛਾ, ਤੇ ਕਦੋਂ ਗਏ ਸੀ?
ਬਾਬਾ ਜੀ, ਸੁਣੋ ਸੁਣੋ, ਆਪਾਂ ਤੁਹਾਡੀ ਹੀ ਗੱਲ ਸੁਣੋ ਬਾਬਾ ਜੀ।
ਇਹ ਮੀਡੀਆ ਇਸ਼ੂ ਨਹੀਂ ਬਣਾਉਣਾ ਚਾਹੁੰਦਾ।
ਨਹੀਂ ਨਹੀਂ।
ਮੀਡੀਆ ਹੈਲਪ ਤਾਂ ਹੋਏਗੀ ਨਾ ਤੁਹਾਡੀ ਕੋਈ।
ਕਰਨ ਜੋਗੇ ਹੈਗੇ ਆ।
ਤੁਹਾਡੀ ਖੁਸ਼ੀ ਨਹੀਂ ਤੁਹਾਡਾ ਬੱਚਾ ਵਾਪਸ ਆਇਆ?
ਤੁਸੀਂ
ਬੜੀ ਖੁਸ਼ੀ ਆ ਜੀ।
ਤੇ ਕੀ ਨਾਂ ਦੱਸੋ ਨਾ, ਕੀ ਹੋਇਆ? ਬੱਚੇ ਦਾ ਨਾਮ ਤਾਂ ਦੱਸੋ।
ਯਾਰਾ ਇੱਕ ਸਵਾਲ ਵੀਹ ਵੀਹ ਵਾਰਾਂ ਵੀ ਕਰੀ ਜਾਂਦੇ ਜਰਾ, ਮੈਨੂੰ ਤਾਂ ਲੱਗਦਾ ਤੁਹਾਨੂੰ ਮੈਂ ਕਰਤਾ ਵਾ, ਹਿਰਾਸਤ ਚ ਲੈ ਲਿਆ ਵਾ। ਨਹੀਂ ਨਹੀਂ ਲੱਗਦਾ ਮੈਨੂੰ, ਤੁਸੀਂ ਚਾਰੇ ਪਾਸੇ ਘੇਰ ਲਿਆ ਤੁਸੀਂ ਆ ਮੀਡੀਆ ਵਾ। ਗਵਰਨਮੈਂਟ ਦੀ ਪਾਲਿਸੀ ਹੋਊਗੀ, ਅਸੀਂ ਉਹਨਾਂ ਬਿਲਕੁਲ ਸਹਿਮਤ ਹਾਂ, ਠੀਕ ਹੈ ਨਾ?
ਪਰ ਪਰ ਇਹ ਗੱਲਬਾਤ ਹੋਈ ਤੁਹਾਡੀ ਪ੍ਰਸ਼ਾਸਨ ਦੇ ਨਾਲ, ਕਿਸੇ ਦੇ ਨਾਲ?
ਨਹੀਂ, ਅਜੇ ਨਹੀਂ ਕੋਈ।
ਬੇਟਾ ਠੀਕ ਹੈ ਤੁਹਾਡਾ ਜੀ ਬਿਲਕੁਲ?
ਬਿਲਕੁਲ ਠੀਕ ਆ, ਚੜ੍ਹਦੀ ਕਲਾ ਜਾਓ ਜੀ।
ਪਰ
ਰਿਟਾਇਰਡ Inspector ਪੰਜਾਬ ਪੁਲਿਸ, ਸਮਝ
ਕੌਣ ਸੀ ਤੁਹਾਡਾ?
ਨਹੀਂ, ਜਾਣਕਾਰੀ ਤੁਹਾਡੇ ਕੋਲ ਹੈਗੀ ਆ।
ਨਹੀਂ ਹੈਗੀ ਨਾ।
ਤੁਹਾਡਾ ਕੀ ਨਾਮ ਹੈ?
ਇੱਕ ਹੀ ਦੱਸ ਦਿਓ ਜੀ, ਸਾਰੇ ਪਿੱਛੇ ਸਾਡੀ
ਮਾੜਾ ਨਾਂ ਦੱਸ ਦਿਓ ਬੱਚੇ ਦਾ ਜੋ ਥੋੜੀ ਡਿਟੇਲ ਦੇ ਦਿਓ, ਥੋੜੀ ਡਿਟੇਲ ਦੇ ਦਿਓ ਥੋੜੀ।
ਮੇਰੀ ਗੱਲ ਸੁਣੋ, ਜਾਣਾ, ਮੇਰੀ ਗੱਲ ਸੁਣੋ, ਮੈਂ ਪ੍ਰੈਸ ਰਿਪੋਰਟ ਦੇਣਾ ਤੇ ਮੇਰਾ ਮੈਨੂੰ ਤੁਸੀਂ ਅੰਦਰ ਕਰਾਉਣਾ ਹੁਣ ਤਾਂ। ਮੈਨੂੰ ਇਹ ਗੱਲ ਸੁਣ ਲਓ।
ਤੁਹਾਡੇ ਨਾਲ ਦੁਬਾਰਾ ਦੱਸ ਦੱਸ ਪਲੀਜ਼ ਦੱਸ ਦਿਓ ਬਾਬਾ ਜੀ।
ਆਪਣੇ ਨਾਲ ਦੇ ਪ੍ਰੈਸ ਰਿਪੋਰਟਰਾਂ ਕੋਲ ਉਹ ਉਹ ਤੁਹਾਡੇ ਤੋਂ
ਦੁਬਾਰਾ ਦੱਸ ਦਿਓ, ਇੱਕ ਵਾਰੀ ਦੱਸ ਦਿਓ।
ਯਾਰ ਉਹ ਮੈਨੂੰ
ਇੱਕੋ ਵਾਰੀ ਭਾਜੀ, ਇੱਕੋ ਵਾਰੀ।
ਮੈਂ ਤੇ ਆਪ ਹੀ ਵਾਸੀ।
ਅਸੀਂ ਬੱਚੇ ਦੀ ਕਿੰਨੀ ਦੇਰ ਪਹਿਲਾਂ ਗਿਆ ਜੀ?
ਓਏ, ਉਹ ਮੈਂ ਅੰਮ੍ਰਿਤਸਰ ਦਾ ਵਾਸੀ ਹਾਂ ਜੀ, ਬਸ।
ਤੁਹਾਡਾ ਕਿੰਨੀ ਦੇਰ ਪਹਿਲਾਂ ਗਿਆ ਪੁੱਤਰਾ ਜੀ?
ਉਹ ਜੀ ਮੈਂ ਅੱਗੇ ਸਾਰਾ ਤੁਹਾਡੇ ਕੋਲ ਡਿਬੇਟ ਹੈਗੀ ਹੈ। ਤੁਹਾਡੇ ਇੱਕ ਦਾ ਪ੍ਰੈਸ ਰਿਪੋਰਟਰ ਨੂੰ ਪਤਾ ਵਾ।
ਅੱਛਾ, ਇੱਕ ਵਾਰੀ ਦੱਸ ਦਿਓ, ਇੱਕ ਵਾਰੀ ਦੱਸ ਦਿਓ, ਚਲੇ ਜਾਣਗੇ ਸਾਰੇ।
ਜੇ ਤੁਸੀਂ ਪ੍ਰੈਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ।
ਅੱਛਾ, ਇੱਕ ਵਾਰੀ
ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਪੋਤਰੇ ਦਾ ਨਾਂ ਤਾਂ ਦੱਸ ਦਿਓ।
ਓ ਪਲੀਜ਼ ਓ ਪਲੀਜ਼ ਓਏ।
ਬਾਬੇ, ਪੋਤੇ ਦਾ ਨਾਂ ਦੱਸ ਦਿਓ ਤੁਹਾਡੇ।
ਤੁਸੀਂ ਨਾਂ ਦੱਸੋ ਕੀ ਹੈ ਜੀ? ਹਾਂਜੀ, ਨਾਂ ਦੱਸੋ ਕਦੋਂ।
ਆਨਵ ਗੁਰਸੇਵਕ ਸਿੰਘ, ਬਸ।
ਹਾਂਜੀ, ਕਦੋਂ ਗਏ ਸੀ ਜੀ?
ਬਾਬਾ ਜੀ, ਬਾਬਾ ਜੀ, ਕਦੋਂ ਗਏ?
ਕਦੋਂ ਗਏ ਸੀ? ਹਾਂਜੀ ਭਾਈ, ਦੱਸੋ ਕਦੋਂ ਗਏ ਸੀ?
ਬਾਬਾ ਜੀ, ਬਾਬਾ ਜੀ,
ਕਦੋਂ ਗਏ ਸੀ?
ਪਲੀਜ਼ ਪਲੀਜ਼।
ਕਿੰਨੇ ਪੈਸੇ ਲ- ਲਗਾ ਲਗਾ ਕੇ ਗਏ ਆ?
ਨਹੀਂ, ਪੈਸੇ ਨਹੀਂ ਲੱਗ ਗਿਆ ਜੀ, ਫ੍ਰੀ ਗਿਆ ਜੀ।
ਅੱਛਾ, ਤੇ ਕਦੋਂ ਗਏ ਸੀ?
ਬਾਬਾ ਜੀ, ਸੁਣੋ ਸੁਣੋ, ਆਪਾਂ ਤੁਹਾਡੀ ਹੀ ਗੱਲ ਸੁਣੋ ਬਾਬਾ ਜੀ।
ਇਹ ਮੀਡੀਆ ਇਸ਼ੂ ਨਹੀਂ ਬਣਾਉਣਾ ਚਾਹੁੰਦੇ।
ਨਹੀਂ ਨਹੀਂ, ਤੁਸੀਂ
ਮੀਡੀਆ ਇਸ਼ੂ ਨਹੀਂ, ਪਰ ਹੈਲਪ ਤਾਂ ਹੋਏਗੀ ਨਾ ਤੁਹਾਡੀ ਕੋਈ।
ਕਰਨ ਜੋਗੇ ਹੈਗੇ ਆ।
ਨਹੀਂ, ਤੁਹਾਡੀ ਖੁਸ਼ੀ ਨਹੀਂ ਤੁਹਾਡਾ ਬੱਚਾ ਵਾਪਸ ਆਇਆ?
ਤੁਸੀਂ
ਬੜੀ ਖੁਸ਼ੀ ਆ ਜੀ।
ਤੇ ਕੀ ਨਾਂ ਦੱਸੋ ਨਾ, ਕੀ ਹੋਇਆ? ਬੱਚੇ ਦਾ ਨਾਮ ਤਾਂ ਦੱਸੋ।
ਯਾਰਾ ਇੱਕ ਸਵਾਲ ਵੀਹ ਵੀਹ ਵਾਰਾਂ ਵੀ ਕਰੀ ਜਾਂਦੇ। ਜਰਾ ਮੈਨੂੰ ਤਾਂ ਲੱਗਦਾ ਤੁਹਾਨੂੰ ਮੈਂ ਕਰਤਾ ਵਾ, ਹਿਰਾਸਤ ਚ ਲੈ ਲਿਆ ਵਾ। ਨਹੀਂ ਨਹੀਂ ਲੱਗਦਾ ਮੈਨੂੰ, ਤੁਸੀਂ ਚਾਰੇ ਪਾਸੇ ਘੇਰ ਲਿਆ ਤੁਸੀਂ। ਆ ਮੀਡੀਆ ਵਾ। ਗਵਰਨਮੈਂਟ ਦੀ ਪਾਲਿਸੀ ਹੋਊਗੀ, ਅਸੀਂ ਉਹਨਾਂ ਬਿਲਕੁਲ ਸਹਿਮਤ ਹਾਂ, ਠੀਕ ਆ ਨਾ?
ਤੇ ਪਰ ਪਰ- ਇਹ ਗੱਲਬਾਤ ਹੋਈ ਤੁਹਾਡੀ ਪ੍ਰਸ਼ਾਸਨ ਦੇ ਨਾਲ, ਕਿਸੇ ਦੇ ਨਾਲ?
ਨਹੀਂ, ਅਜੇ ਨਹੀਂ ਕੋਈ।
ਬੇਟਾ ਠੀਕ ਹੈ ਤੁਹਾਡਾ ਜੀ ਬਿਲਕੁਲ?
ਬਿਲਕੁਲ ਠੀਕ ਆ, ਚੜ੍ਹਦੀ ਕਲਾ ਜਾਓ ਜੀ।
ਪਰ
ਰਿਟਾਇਰਡ Inspector ਪੰਜਾਬ ਪੁਲਿਸ, ਸਮਝ
ਸਰ, ਕੌਣ ਸੀ ਤੁਹਾਡਾ?
ਨਹੀਂ, ਜਾਣਕਾਰੀ ਤੁਹਾਡੇ ਕੋਲ ਹੈਗੀ ਆ।
ਨਹੀਂ
ਨਹੀਂ ਹੈਗੀ ਨਾ।
ਨਹੀਂ ਨਹੀਂ, ਤੁਹਾਡਾ ਕੀ ਨਾਮ ਹੈ? ਤੁਹਾਡਾ ਕੀ ਨਾਮ ਹੈ?
ਇੱਕ ਹੀ ਦੱਸ ਦਿਓ ਜੀ, ਸਾਰੇ ਪਿੱਛੇ ਸਾਡੀ ਨੌਕਰੀ ਦਾ ਸਵਾਲ ਆ।
ਮਾੜਾ ਨਾਂ ਦੱਸ ਦਿਓ ਬੱਚੇ ਦਾ ਜੋ ਥੋੜੀ ਡਿਟੇਲ ਦੇ ਦਿਓ, ਥੋੜੀ ਡਿਟੇਲ ਦੇ ਦਿਓ ਥੋੜੀ।
ਮੇਰੀ ਗੱਲ ਸੁਣੋ, ਜਾਣਾ, ਮੇਰੀ ਗੱਲ ਸੁਣੋ, ਮੈਂ ਪ੍ਰੈਸ ਰਿਪੋਰਟ ਦੇਣਾ ਤੇ ਮੇਰਾ ਮੈਨੂੰ ਤੁਸੀਂ ਅੰਦਰ ਕਰਾਉਣਾ ਹੁਣ ਤਾਂ। ਮੈਨੂੰ ਇਹ ਗੱਲ ਸੁਣ ਲਓ।
ਨਹੀਂ, ਦੱਸ ਦਿਓ, ਦੱਸ ਦਿਓ ਦੁਬਾਰਾ ਦੱਸ ਦਿਓ, ਦੱਸ ਦਿਓ ਪਲੀਜ਼ ਦੱਸ ਦਿਓ ਬਾਬਾ ਜੀ।
ਆਪਣੇ ਨਾਲ ਦੇ ਪ੍ਰੈਸ ਰਿਪੋਰਟਰਾਂ ਕੋਲ ਉਹ ਉਹ ਤੁਹਾਡੇ ਤੋਂ
ਦੁਬਾਰਾ ਦੱਸ ਦਿਓ, ਇੱਕ ਵਾਰੀ ਦੱਸ ਦਿਓ।
ਯਾਰ ਉਹ ਮੈਨੂੰ
ਇੱਕੋ ਵਾਰੀ ਭਾਜੀ, ਇੱਕੋ ਵਾਰੀ।
ਮੈਂ ਤੇ ਆਪ ਹੀ ਵਾਸੀ।
ਅਸੀਂ ਬੱਚੇ ਦੀ ਕਿੰਨੀ ਦੇਰ ਪਹਿਲਾਂ ਗਿਆ ਜੀ?
ਓਏ, ਉਹ ਮੈਂ ਅੰਮ੍ਰਿਤਸਰ ਦਾ ਵਾਸੀ ਹਾਂ ਜੀ, ਬਸ।
ਤੁਹਾਡਾ ਕਿੰਨੀ ਦੇਰ ਪਹਿਲਾਂ ਗਿਆ ਪੁੱਤਰਾ ਜੀ?
ਉਹ ਜੀ ਮੈਂ ਅੱਗੇ ਸਾਰਾ ਤੁਹਾਡੇ ਕੋਲ ਡਿਬੇਟ ਹੈਗੀ ਹੈ। ਤੁਹਾਡੇ ਇੱਕ ਦਾ ਪ੍ਰੈਸ ਰਿਪੋਰਟਰ ਨੂੰ ਪਤਾ ਵਾ।
ਅੱਛਾ, ਇੱਕ ਵਾਰੀ ਦੱਸ ਦਿਓ, ਇੱਕ ਵਾਰੀ ਦੱਸ ਦਿਓ, ਚਲੇ ਜਾਣਗੇ ਸਾਰੇ।
ਜੇ ਤੁਸੀਂ ਪ੍ਰੈਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ।
ਅੱਛਾ, ਇੱਕ ਵਾਰੀ।
ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਪੋਤਰੇ ਦਾ ਨਾਂ ਤੇ ਦੱਸ ਦੋ।
ਓ ਪਲੀਜ਼ ਓ ਪਲੀਜ਼ ਓਏ।
ਬਾਬੇ, ਪੋਤੇ ਦਾ ਨਾਂ ਦੱਸ ਦੋ ਤੁਹਾਡੇ।
ਤੁਸੀਂ ਨਾਂ ਦੱਸੋ ਕੀ ਹੈ ਜੀ? ਹਾਂਜੀ, ਨਾਂ ਦੱਸੋ ਕਦੋਂ।
ਆਨਵ ਗੁਰਸੇਵਕ ਸਿੰਘ।
ਹਾਂਜੀ, ਕਦੋਂ ਗਏ ਸੀ ਜੀ?
ਬਸ।
ਬਾਬਾ ਜੀ, ਬਾਬਾ ਜੀ, ਕਦੋਂ ਗਏ ਸੀ?
ਕਦੋਂ ਗਏ ਸੀ? ਹਾਂਜੀ ਭਾਈ, ਦੱਸੋ ਕਦੋਂ ਗਏ ਸੀ?
ਬਾਬਾ ਜੀ, ਬਾਬਾ ਜੀ,
ਕਦੋਂ ਗਏ ਸੀ?
ਪਲੀਜ਼ ਪਲੀਜ਼।
ਕਿੰਨੇ ਪੈਸੇ ਲ- ਲਗਾ ਲਗਾ ਕੇ ਗਏ ਆ?
ਨਹੀਂ, ਪੈਸੇ ਨਹੀਂ ਲੱਗ ਗਿਆ ਜੀ, ਫ੍ਰੀ ਗਿਆ ਜੀ।
ਅੱਛਾ, ਤੇ ਕਦੋਂ ਗਏ ਸੀ?
ਬਾਬਾ ਜੀ, ਸੁਣੋ ਸੁਣੋ, ਆਪਾਂ ਤੁਹਾਡੀ ਹੀ ਗੱਲ ਸੁਣੋ। ਬਾਬਾ ਜੀ,
ਇਹ ਮੀਡੀਆ ਇਸ਼ੂ ਨਹੀਂ ਬਣਾਉਣਾ ਚਾਹੁੰਦੇ।
ਨਹੀਂ ਨਹੀਂ,
ਮੀਡੀਆ ਸੀ ਨਹੀਂ, ਪਰ ਹੈਲਪ ਤਾਂ ਹੋਏਗੀ ਨਾ ਤੁਹਾਡੀ ਕੋਈ।
ਕਰਨ ਜੋਗੇ ਹੈਗੇ ਆ।
ਨਹੀਂ, ਤੁਹਾਡੀ ਖੁਸ਼ੀ ਨਹੀਂ ਤੁਹਾਡਾ ਬੱਚਾ ਵਾਪਸ ਆਇਆ?
ਨਹੀਂ ਨਹੀਂ, ਤੁਸੀਂ
ਬੜੀ ਖੁਸ਼ੀ ਆ ਜੀ।
ਤੇ ਕੀ ਨਾਂ ਦੱਸੋ ਨਾ, ਕੀ ਹੋਇਆ, ਬੱਚੇ ਦਾ ਨਾਮ ਤਾਂ ਦੱਸੋ।
ਯਾਰਾ ਇੱਕ ਸਵਾਲ ਵੀਹ ਵੀਹ ਵਾਰਾਂ ਵੀ ਕਰੀ ਜਾਂਦੇ। ਜਰਾ ਮੈਨੂੰ ਲੱਗਦਾ ਤੁਹਾਨੂੰ ਮੈਂ ਕਰਤਾ ਵਾ, ਹਿਰਾਸਤ ਚ ਲੈ ਲਿਆ ਵਾ। ਨਹੀਂ ਨਹੀਂ ਲੱਗਦਾ ਮੈਨੂੰ, ਤੁਸੀਂ ਚਾਰੇ ਪਾਸੇ ਘੇਰ ਲਿਆ ਤੁਸੀਂ ਆ ਮੀਡੀਆ ਵਾ। ਗਵਰਨਮੈਂਟ ਦੀ ਪਾਲਿਸੀ ਹੋਊਗੀ, ਅਸੀਂ ਉਹਨਾਂ ਬਿਲਕੁਲ ਸਹਿਮਤ ਹਾਂ, ਠੀਕ ਆ ਨਾ?
ਤੇ ਪਰ ਪਰ ਇਹ ਗੱਲਬਾਤ ਹੋਈ ਤੁਹਾਡੀ ਪ੍ਰਸ਼ਾਸਨ ਦੇ ਨਾਲ, ਕਿਸੇ ਦੇ ਨਾਲ?
ਨਹੀਂ, ਅਜੇ ਨਹੀਂ ਕੁਛ।
ਬੇਟਾ ਠੀਕ ਹੈ ਤੁਹਾਡਾ ਜੀ ਬਿਲਕੁਲ?
ਬਿਲਕੁਲ ਠੀਕ ਆ, ਚੜ੍ਹਦੀ ਕਲਾ ਜਾਓ ਜੀ।
ਪਰ
ਇਹ ਕਰਾ ਮੇਰੀ
ਇੱਕ ਵਾਰੀ ਐਨ ਨੂੰ
ਰਿਟਾਇਰਡ Inspector ਪੰਜਾਬ ਪੁਲਿਸ, ਸਮਝ
ਕੌਣ ਸੀ ਤੁਹਾਡਾ?
ਨਹੀਂ ਜਾਣ ਕੇ ਤੁਹਾਡੇ ਕੋਲ ਹੈਗੀ ਆ।
ਨਹੀਂ ਹੈਗੀ।
ਨਹੀਂ ਨਹੀਂ, ਤੁਹਾਡਾ ਕੀ ਨਾਮ ਹੈ? ਤੁਹਾਡਾ ਕੀ ਨਾਮ ਹੈ?
ਇੱਕ ਵਾਰੀ ਦੱਸ ਦਿਓ ਜੀ, ਸਾਰੇ ਪਿੱਛੇ ਸਾਡੀ ਨੌਕਰੀ ਦਾ ਸਵਾਲ ਆ।
ਮਾੜਾ ਨਾਂ ਦੱਸ ਦਿਓ ਬੱਚੇ ਦਾ ਜੋ ਥੋੜੀ ਡਿਟੇਲ ਦੇ ਦਿਓ, ਥੋੜੀ ਡਿਟੇਲ ਦੇ ਦਿਓ ਥੋੜੀ ਜਿਹੀ।
ਮੇਰੀ ਗੱਲ ਸੁਣੋ, ਜਾਣਾ, ਮੇਰੀ ਗੱਲ ਸੁਣੋ, ਮੈਂ ਪ੍ਰੈਸ ਰਿਪੋਰਟ ਦੇਣਾ ਤੇ ਮੈਂ ਮੈਨੂੰ ਤੂੰ ਅੰਦਰ ਕਰਾਉਣਾ ਹੁਣ ਤਾਂ। ਮੈਨੂੰ ਇਹ ਗੱਲ ਸੁਣ ਲਓ।
ਤੁਹਾਡੇ
ਰਸਤਾ ਜੀ ਆਪਣੇ ਨਾਲ ਦੇ ਪ੍ਰੈਸ ਰਿਪੋਰਟਰਾਂ ਕੋ ਪੁੱਛ ਲਓ, ਉਹ ਉਹ ਤੁਹਾਡੇ ਤੋਂ
ਦੁਬਾਰਾ ਦੱਸ ਦਿਓ, ਦੱਸ ਦਿਓ ਪਲੀਜ਼, ਦੱਸ ਦਿਓ ਬਾਬਾ ਜੀ। ਮਾੜਾ ਇੱਕ ਵਾਰੀ, ਇੱਕ ਵਾਰੀ ਮਾੜਾ ਦੁਬਾਰਾ ਦੱਸ ਦਿਓ, ਇੱਕ ਵਾਰੀ ਦੱਸ ਦਿਓ।
ਯਾਰ ਉਹ ਮੈਨੂੰ
ਇੱਕੋ ਵਾਰੀ ਭਾਜੀ, ਇੱਕੋ ਵਾਰੀ।
ਮੈਂ ਤੇ ਆਪ ਹੀ ਵਾਸੀ।
ਕਿੱਦਾਂ ਭੇਜਿਆ ਸੀ?
ਓਏ, ਉਹ ਮੈਂ ਅੰਮ੍ਰਿਤਸਰ ਦਾ ਵਾਸੀ ਹਾਂ ਜੀ, ਬਸ।
ਤੁਹਾਡਾ ਕਿੰਨੀ ਦੇਰ ਪਹਿਲਾਂ ਗਏ ਪੁੱਤਰਾ ਜੀ?
ਉਹ ਜੀ ਮੈਂ ਅੱਗੇ ਸਾਰਾ ਤੁਹਾਡੇ ਕੋਲ ਡਿਬੇਟ ਹੈਗੀ, ਤੁਹਾਡੇ ਇੱਕ ਦੋ ਪ੍ਰੈਸ ਰਿਪੋਰਟਰ ਨੂੰ ਪਤਾ ਵਾ।
ਅੱਛਾ, ਇੱਕ ਵਾਰੀ ਦੱਸ ਦਿਓ, ਇੱਕ ਵਾਰੀ ਦੱਸ ਦਿਓ, ਚਲੇ ਜਾਣਗੇ ਸਾਰੇ।
ਜੇ ਤੁਸੀਂ ਪ੍ਰੈਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ।
ਅੱਛਾ, ਇੱਕ ਵਾਰੀ ਕਹਿ।
ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਪੋਤਰੇ ਦਾ ਨਾਂ ਤੇ ਦੱਸ ਦੋ।
ਓ ਪਲੀਜ਼ ਓ ਪਲੀਜ਼ ਓਏ।
ਬਾਬੇ, ਪੋਤੇ ਦਾ ਨਾਂ ਦੱਸ ਦੋ ਤੁਹਾਡੇ।
ਤੁਸੀਂ ਨਾਂ ਦੱਸੋ ਕੀ ਹੈ ਜੀ? ਹਾਂਜੀ, ਨਾਂ ਦੱਸੋ ਕਦੋਂ।
ਆਨਵ ਗੁਰਸੇਵਕ ਸਿੰਘ।
ਹਾਂਜੀ, ਕਦੋਂ ਗਏ ਸੀ ਜੀ?
ਬਸ।
ਬਾਬਾ ਜੀ, ਬਾਬਾ ਜੀ, ਕਦੋਂ ਗਏ ਸੀ?
ਕਦੋਂ ਗਏ ਸੀ? ਹਾਂਜੀ ਭਾਈ, ਦੱਸੋ ਕਦੋਂ ਗਏ ਸੀ?
ਬਾਬਾ ਜੀ, ਬਾਬਾ ਜੀ,
ਕਦੋਂ ਗਏ ਸੀ?
ਪਲੀਜ਼ ਪਲੀਜ਼।
ਕਿੰਨੇ ਪੈਸੇ ਲ- ਲਗਾ ਲਗਾ ਕੇ ਗਏ ਆ?
ਨਹੀਂ, ਪੈਸੇ ਨਹੀਂ ਲੱਗ ਗਿਆ ਜੀ, ਫ੍ਰੀ ਗਿਆ ਜੀ।
ਅੱਛਾ, ਤੇ ਕਦੋਂ ਗਏ ਸੀ?
ਬਾਬਾ ਜੀ, ਸੁਣੋ ਸੁਣੋ, ਆਪਾਂ ਤੁਹਾਡੀ ਹੀ ਗੱਲ ਸੁਣੋ। ਬਾਬਾ ਜੀ,
ਇਹ ਮੀਡੀਆ ਇਸ਼ੂ ਨਹੀਂ ਬਣਾਉਣਾ ਚਾਹੁੰਦੇ।
ਨਹੀਂ ਨਹੀਂ,
ਮੀਡੀਆ ਸੀ ਨਹੀਂ, ਪਰ ਹੈਲਪ ਤਾਂ ਹੋਏਗੀ ਨਾ ਤੁਹਾਡੀ ਕੋਈ।
ਕਰਨ ਜੋਗੇ ਹੈਗੇ ਆ।
ਨਹੀਂ, ਤੁਹਾਡੀ ਖੁਸ਼ੀ ਨਹੀਂ ਤੁਹਾਡਾ ਬੱਚਾ ਵਾਪਸ ਆਇਆ?
ਨਹੀਂ ਨਹੀਂ, ਤੁਸੀਂ।
ਬੜੀ ਖੁਸ਼ੀ ਆ ਜੀ।
ਤੇ ਕੀ ਨਾਂ ਦੱਸੋ ਨਾ, ਕੀ ਹੋਇਆ, ਬੱਚੇ ਦਾ ਨਾਮ ਤਾਂ ਦੱਸੋ।
ਯਾਰਾ ਇੱਕ ਸਵਾਲ ਵੀਹ ਵੀਹ ਵਾਰਾਂ ਵੀ ਕਰੀ ਜਾਂਦੇ। ਜਰਾ ਮੈਨੂੰ ਲੱਗਦਾ ਤੁਹਾਨੂੰ ਮੈਂ ਕਰਤਾ ਵਾ, ਹਿਰਾਸਤ ਚ ਲੈ ਲਿਆ ਵਾ। ਨਹੀਂ ਨਹੀਂ ਲੱਗਦਾ ਮੈਨੂੰ, ਤੁਸੀਂ ਚਾਰੇ ਪਾਸੇ ਘੇਰ ਲਿਆ ਤੁਸੀਂ ਆ ਮੀਡੀਆ ਵਾ।
ਜੀ ਵੇ ਬਾਬਾ ਜੀ।
ਗਵਰਨਮੈਂਟ ਦੀ ਪਾਲਿਸੀ ਹੋਊਗੀ, ਅਸੀਂ ਉਹਨਾਂ ਬਿਲਕੁਲ ਸਹਿਮਤ ਹਾਂ, ਠੀਕ ਹੈ ਨਾ?
ਪਰ ਪਰ ਇਹ ਗੱਲਬਾਤ ਹੋਈ ਤੁਹਾਡੀ ਪ੍ਰਸ਼ਾਸਨ ਦੇ ਨਾਲ, ਕਿਸੇ ਦੇ ਨਾਲ?
ਨਹੀਂ, ਅਜੇ ਨਹੀਂ ਕੋਈ।
ਬੇਟਾ ਠੀਕ ਹੈ ਤੁਹਾਡਾ ਜੀ ਬਿਲਕੁਲ?
ਬਿਲਕੁਲ ਠੀਕ ਆ, ਚੜ੍ਹਦੀ ਕਲਾ ਜਾਓ ਜੀ। ਉਹ
ਪਰ
ਕਰਾ ਮੇਰੀ ਰਿਟਾਇਰ Inspector ਪੰਜਾਬ ਪੁਲਿਸ, ਸਮਝ
ਕੌਣ ਸੀ ਤੁਹਾਡਾ?
ਨਹੀਂ, ਜਾਣ ਕੇ ਤੁਹਾਡੇ ਕੋਲ ਹੈਗੀ ਆ।
ਨਹੀਂ ਹੈਗੀ ਨਾ।
ਇੱਕ ਵਾਰੀ ਦੱਸ ਦਿਓ ਜੀ, ਸਾਰੇ ਪਿੱਛੇ ਸਾਡੀ
ਮਾੜਾ ਨਾਂ ਦੱਸ ਦਿਓ ਬੱਚੇ ਦਾ ਜੋ, ਥੋੜੀ ਡਿਟੇਲ ਦੇ ਦਿਓ, ਥੋੜੀ ਡਿਟੇਲ ਦੇ ਦਿਓ ਥੋੜੀ।
ਮੇਰੀ ਗੱਲ ਸੁਣੋ, ਜਾਣਾ, ਮੇਰੀ ਗੱਲ ਸੁਣੋ, ਮੈਂ ਪ੍ਰੈਸ ਰਿਪੋਰਟ ਦੇਣਾ ਤੇ ਮੈਂ ਮੈਨੂੰ ਤੁਸੀਂ ਅੰਦਰ ਕਰਾਉਣਾ ਹੁਣ ਤਾਂ। ਮੈਨੂੰ ਇਹ ਗੱਲ ਸੁਣ ਲਓ।
ਤੁਹਾਡੇ
ਆਪਣੇ ਨਾਲ ਦੇ ਪ੍ਰੈਸ ਰਿਪੋਰਟਰਾਂ ਕੋਲ ਪੁੱਛ ਲਓ।
ਬਾਬਾ ਜੀ,
ਉਹ ਉਹ ਤੁਹਾਡੇ ਤੋਂ
ਮਾੜਾ ਇੱਕ ਦੁਬਾਰਾ ਦੱਸ ਦਿਓ, ਇੱਕ ਵਾਰੀ ਦੱਸ ਦਿਓ।
ਯਾਰ ਉਹ ਮੈਨੂੰ
ਇੱਕੋ ਵਾਰੀ ਭਾਜੀ, ਇੱਕੋ ਵਾਰੀ।
ਮੈਂ ਤੇ ਆਦੀਵਾਸੀ।
ਅਸੀਂ ਬੱਚੇ ਕਿੰਨੀ ਦੇਰ ਪਹਿਲਾਂ ਗਿਆ ਜੀ?
ਓਏ, ਉਹ ਮੈਂ ਅੰਮ੍ਰਿਤਸਰ ਦਾ ਵਾਸੀ ਹਾਂ ਜੀ, ਬਸ।
ਤੁਹਾਡਾ ਕਿੰਨੀ ਦੇਰ ਪਹਿਲਾਂ ਗਏ ਪੁੱਤਰਾ ਜੀ?
ਉਹ ਜੀ ਮੈਂ ਅੱਗੇ ਸਾਰਾ ਤੁਹਾਡੇ ਕੋਲ ਡਿਬੇਟ ਹੈਗੀ, ਤੁਹਾਡੇ ਇੱਕ ਦੋ ਪ੍ਰੈਸ ਰਿਪੋਰਟਰ ਨੂੰ ਪਤਾ ਵਾ।
ਅੱਛਾ, ਇੱਕ ਵਾਰੀ ਦੱਸ ਦਿਓ, ਇੱਕ ਵਾਰੀ ਦੱਸ ਦਿਓ, ਚਲੇ ਜਾਣਗੇ ਸਾਰੇ।
ਜੇ ਤੁਸੀਂ ਪ੍ਰੈਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ।
ਅੱਛਾ, ਇੱਕ ਵਾਰੀ
ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਪੋਤਰੇ ਦਾ ਨਾਂ ਤਾਂ ਦੱਸ ਦਿਓ।
ਓ ਪਲੀਜ਼, ਓ ਪਲੀਜ਼ ਓਏ।
ਬਾਬੇ, ਪੋਤੇ ਦਾ ਨਾਂ ਦੱਸ ਦਿਓ ਤੁਹਾਡੇ।
ਤੁਸੀਂ ਨਾਂ ਦੱਸੋ ਕੀ ਹੈ ਜੀ? ਹਾਂਜੀ, ਨਾਂ ਦੱਸੋ ਕਦੋਂ।
ਆਨਵ ਗੁਰਸੇਵਕ ਸਿੰਘ, ਬਸ।
ਹਾਂਜੀ, ਕਦੋਂ ਗਏ ਸੀ ਜੀ?
ਬਾਬਾ ਜੀ, ਬਾਬਾ ਜੀ, ਕਦੋਂ ਗਏ ਸੀ?
ਕਦੋਂ ਗਏ ਸੀ?
ਬਾਬਾ ਜੀ, ਬਾਬਾ ਜੀ,
ਹਾਂਜੀ ਭਾਈ, ਦੱਸੋ ਕਦੋਂ ਗਏ ਸੀ? ਕਦੋਂ ਗਏ ਸੀ?
ਪਲੀਜ਼ ਪਲੀਜ਼।
ਕਿੰਨੇ ਪੈਸੇ ਲ- ਲਗਾ ਲਗਾ ਕੇ ਗਏ ਆ?
ਨਹੀਂ, ਪੈਸੇ ਨਹੀਂ ਲੱਗ ਗਿਆ ਜੀ, ਫ੍ਰੀ ਗਿਆ ਜੀ।
ਅੱਛਾ, ਤੇ ਕਦੋਂ ਗਏ ਸੀ?
ਬਾਬਾ ਜੀ, ਸੁਣੋ ਸੁਣੋ, ਆਪਾਂ ਤੁਹਾਡੀ ਹੀ ਗੱਲ ਸੁਣੋ। ਬਾਬਾ ਜੀ, ਬਾ-
ਇਹ ਮੀਡੀਆ ਇਸ਼ੂ ਨਹੀਂ ਬਣਾਉਣਾ ਚਾਹੁੰਦਾ।
ਨਹੀਂ ਨਹੀਂ, ਤੁਸੀਂ
ਮੀਡੀਆ ਸੀ ਨੂੰ ਪਰ ਹੈਲਪ ਤਾਂ ਹੋਏਗੀ ਨਾ ਤੁਹਾਡੀ ਕੋਈ।
ਕਰਨ ਜੋਗੇ ਹੈਗੇ ਆ।
ਨਹੀਂ, ਤੁਹਾਡੀ ਖੁਸ਼ੀ ਨਹੀਂ ਤੁਹਾਡਾ ਬੱਚਾ ਵਾਪਸ ਆਇਆ?
ਨਹੀਂ ਨਹੀਂ, ਤੁਸੀਂ।
ਬੜੀ ਖੁਸ਼ੀ ਆ ਜੀ।
ਤੇ ਕੀ ਨਾਂ ਦੱਸੋ ਨਾ, ਕੀ ਹੋਇਆ? ਬੱਚੇ ਦਾ ਨਾਮ ਤਾਂ ਦੱਸ ਦਿਓ।
ਯਾਰਾ ਇੱਕ ਸਵਾਲ।